ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲੌਂਗ ਦੀ ਵਰਤੋਂ ਲੋਕੀ ਸਦੀਆਂ ਤੋਂ ਕਰਦੇ ਆ ਰਹੇ ਹਨ। ਲੌਂਗ ਦੀ ਵਰਤੋਂ ਕਰਕੇ ਲੋਕੀ ਨਾ ਸਿਰਫ ਆਪਣੀਆਂ ਪਰੇਸ਼ਾਨੀਆਂ ਦੂਰ ਕਰ ਰਹੇ ਹਨ, ਬਲਕਿ ਆਪਣੇ ਘਰ ਵਿੱਚ ਪੈਸਿਆਂ ਦਾ ਖਜ਼ਾਨਾ ਲਿਆ ਰਹੇ ਹਨ, ਕੁਬੇਰ ਦਾ ਖਜ਼ਾਨਾ ਲਿਆ ਰਹੇ ਹਨ। ਤੁਹਾਨੂੰ ਸੁਣ ਕੇ ਬੜੀ ਹੈਰਾਨੀ ਹੋਏਗੀ ਕਿ ਇਹ ਛੋਟਾ ਜਿਹਾ ਲੌਂਗ ਸਾਡੇ ਘਰ ਦੇ ਖਜ਼ਾਨੇ ਕਿਵੇਂ ਭਰ ਸਕਦਾ ਹੈ, ਪਰ ਇਹ ਗੱਲ ਸੱਚ ਹੈ। ਲੌਂਗ ਸਾਡੇ ਘਰ ਵਿੱਚ ਪੂਰੀ ਤਰ੍ਹਾਂ ਨੈਗੇਟਿਵਿਟੀ ਹਟਾਉਂਦਾ ਹੈ ਤੇ ਘਰ ਵਿੱਚ ਪੈਸਾ ਇਸ ਤਰ੍ਹਾਂ ਆਂਦਾ ਹੈ ਕਿ ਜਿਸ ਤਰ੍ਹਾਂ ਪੈਸੇ ਦੀ ਉੱਤੋਂ ਵਰਖਾ ਹੋ ਰਹੀ ਹੋਵੇ। ਜੋ ਸਾਡੇ ਬਜ਼ੁਰਗ ਹਨ, ਉਹ ਇਸ ਲੌਂਗ ਦੇ totke ਤੇ ਉਪਾਅ ਦੇ ਬਾਰੇ ਜ਼ਰੂਰ ਜਾਣਦੇ ਹਨ। ਤੇ ਜੇਕਰ ਤੁਸੀਂ ਵੀ ਆਪਣੇ ਘਰ ਵਿੱਚ ਪੈਸੇ ਦੀ ਤੰਗੀ ਦਾ, ਇਸ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ, ਜਾਂ ਫਿਰ ਲੰਬੇ ਸਮੇਂ ਤੋਂ ਕੋਈ ਤੁਹਾਡੇ ਘਰ ਵਿੱਚ ਬਿਮਾਰ ਚੱਲ ਰਿਹਾ ਹੈ, ਜਾਂ ਫਿਰ ਤੁਹਾਨੂੰ ਨੀਂਦ ਨਹੀਂ ਆ ਰਹੀ ਹੈ ਔਰ ਨੀਂਦ ਆਉਂਦੀ ਹੈ ਤਾਂ ਸੁਪਨੇ ਬਹੁਤ ਹੀ ਭੈੜੇ ਆਉਂਦੇ ਹਨ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਸ ਕਰਕੇ ਵੀਡੀਓ ਨੂੰ ਆਪਣੇ ਫਾਇਦੇ ਦੇ ਲਈ ਪੂਰਾ ਦੇਖੋ, ਅੰਤ ਤੱਕ ਦੇਖੋ, ਤਾਂ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਪੂਰਾ ਦੱਸਾਂਗੇ ਕਿ ਕਿਸ ਤਰ੍ਹਾਂ ਲੌਂਗ ਨੂੰ ਕਿਹੜੇ ਉਪਾਅ ਦੇ ਨਾਲ ਕਿਸ ਤਰ੍ਹਾਂ ਵਰਤਣਾ ਹੈ, ਕਿਸ ਤਰ੍ਹਾਂ ਇਹ ਟੋਟਕਾ ਕਰਨਾ ਹੈ ਕਿ ਤੁਹਾਡੇ ਘਰ ਵਿੱਚੋਂ ਪੂਰੀਆਂ ਪਰੇਸ਼ਾਨੀਆਂ ਦੂਰ ਹੋ ਜਾਣ ਤੇ ਘਰ ਵਿੱਚ ਪੈਸਾ ਹੀ ਪੈਸਾ ਆਵੇ। ਤਾਂ ਇਸ ਤੋਂ ਪਹਿਲੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਜੇਕਰ ਵੀਡੀਓ ਚੰਗੀਆਂ ਲੱਗਦੀਆਂ ਹਨ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ ਜੀ। ਤੇ ਮੈਂ ਹਰ ਵੀਡੀਓ 'ਚ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੀ ਵੀਡੀਓ ਤੇ ਕਮੈਂਟ ਜ਼ਰੂਰ ਕਰੋ। ਮੇਰੇ ਵਿਚਾਰ, ਮੇਰੀ ਵੀਡੀਓਜ਼ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ ਹਨ, ਆਪਣੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਰਾਤੀ ਨੀਂਦ ਨਹੀਂ ਆਉਂਦੀ ਹੈ, ਨੀਂਦ ਵਿੱਚ ਜਿਹੜੇ ਬੁਰੇ ਸੁਪਨੇ ਆਉਂਦੇ ਹਨ, ਤੇ ਉਹਨਾਂ ਵਾਸਤੇ ਉਸ ਵਾਸਤੇ ਤੁਸੀਂ ਕੀ ਕਰਨਾ ਹੈ। ਸਿਰਫ ਔਰ ਸਿਰਫ ਆਪਣੇ ਸਰਾਣੇ ਥੱਲੇ ਤੁਸੀਂ 2 ਲੌਂਗ ਰੱਖ ਕੇ ਸੋਣਾ ਹੈ, ਕਿਉਂਕਿ ਦੇਖੋ ਨੀਂਦ ਬਹੁਤ ਜ਼ਰੂਰੀ ਹੁੰਦੀ ਹੈ। ਜੇਕਰ ਰਾਤ ਨੂੰ ਬੰਦੇ ਨੂੰ ਨੀਂਦ ਨਹੀਂ ਆਏਗੀ ਤਾਂ ਸਵੇਰੇ ਉਹ ਫਰੈਸ਼ ਨਹੀਂ ਉੱਠਦਾ ਤੇ ਪੂਰਾ ਦਿਨ ਉਹ ਚਿੜਚਿੜਾ ਰਹਿੰਦਾ ਹੈ, ਗੁੱਸੇ ਵਿੱਚ ਰਹਿੰਦਾ ਹੈ ਤੇ ਨਾ ਹੀ ਆਪਣਾ ਕੰਮ ਢੰਗ ਨਾਲ ਕਰ ਪਾਉਂਦਾ ਹੈ। ਤੇ ਜਿਨ੍ਹਾਂ ਲੋਕਾਂ ਨੂੰ ਇਹ ਬਿਮਾਰੀ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ, ਮਾੜੇ ਸੁਪਨੇ ਆਉਂਦੇ ਹਨ, ਤਾਂ ਆਪਣੇ ਸਰਾਣੇ ਥੱਲੇ ਤੁਸੀਂ 2 ਲੌਂਗ ਰੱਖਣੇ ਹਨ। ਇਹ ਜੋ ਲੌਂਗ ਹਨ, ਜੋ ਤੁਹਾਡੇ ਅਸੀਂ ਸੌਂਦੇ ਹਾਂ ਸਾਨੂੰ ਨੀਂਦ ਕਿਉਂ ਨਹੀਂ ਆਉਂਦੀ? ਕਿਉਂਕਿ ਰਾਤ ਨੂੰ ਜਿਹੜੀ ਨੈਗੇਟਿਵ ਐਨਰਜੀ ਹੁੰਦੀ ਹੈ ਨਾ, ਸਾਡੇ ਆਸ-ਪਾਸ ਘੁੰਮਦੀਆਂ ਹਨ, ਤੇ ਇਹ ਜੋ ਲੌਂਗ ਹਨ ਉਹਨਾਂ ਨੈਗੇਟਿਵ ਐਨਰਜੀ ਨੂੰ ਆਪਣੇ ਵੱਲ ਖਿੱਚਣ ਦੀ ਸ਼ਕਤੀ ਰੱਖਦੇ ਹਨ। ਤੇ ਇਸ ਕਰਕੇ ਇਹ ਲੌਂਗ ਨੂੰ ਆਪਣੇ ਜੋ ਥੱਲੇ ਰੱਖੋਗੇ ਤਾਂ ਤੁਹਾਡੀ ਇਹ ਪ੍ਰੋਬਲਮ ਬਿਲਕੁਲ ਸੋਲਵ ਹੋ ਜਾਏਗੀ ਔਰ ਤੁਹਾਨੂੰ ਕੋਈ ਵੀ ਭੈੜੇ ਸੁਪਨੇ ਨਹੀਂ ਆਉਣਗੇ ਔਰ ਇੱਕਦਮ ਤੁਸੀਂ ਚੈਨ ਦੀ ਨੀਂਦ ਸੋਵੋਗੇ।
ਤੇ ਇਹ ਜੋ ਸਰਾਣੇ ਤਲੇ ਤੁਸੀਂ 2 ਲੌਂਗ ਰੱਖੇ ਹਨ, ਉਹਨਾਂ ਨੂੰ ਸਵੇਰੇ ਉੱਠ ਕੇ ਕਿਸੇ ਨਲਕੇ ਦੇ ਚਲਦੇ ਹੋਏ ਪਾਣੀ ਦੇ ਨੀਚੇ ਵਗਾ ਦੇਵੋ ਜਾਂ ਘਰ ਦੇ ਆਸ-ਪਾਸ ਕੋਈ ਤੁਹਾਡੇ ਤਲਾਬ ਹੈ, ਨਦੀ ਹੈ, ਤਾਂ ਉਹਦੇ ਵਿੱਚ ਇਸ ਨੂੰ ਪ੍ਰਵਾਹ ਕਰ ਦਿਓ। ਹੁਣ ਇਸ ਤੋਂ ਬਾਅਦ ਜਿਹੜਾ ਤੁਹਾਨੂੰ ਦੂਸਰਾ ਉਪਾਅ ਦੱਸਣ ਜਾ ਰਹੇ ਹਾਂ, ਉਹ ਹੈ ਜਿਨ੍ਹਾਂ ਨੂੰ ਪੈਸਿਆਂ ਦੀ ਪਰੇਸ਼ਾਨੀ ਹੈ, ਧਨ ਪ੍ਰਾਪਤੀ ਵਾਸਤੇ ਇਹ ਉਪਾਅ ਹੈ। ਇਹਦੇ ਵਾਸਤੇ ਤੁਹਾਨੂੰ ਕੀ ਕਰਨਾ ਹੈ, ਤੁਸੀਂ ਨਾ 108 ਲੌਂਗ ਲੈਣੇ ਹਨ। ਲੌਂਗ ਵੈਸੇ ਜ਼ਿਆਦਾਤਰ ਆਪਣੇ ਘਰ ਵਿੱਚ ਹੁੰਦਾ ਹੀ ਹੈ, ਜੇਕਰ ਨਹੀਂ ਹੈ ਤਾਂ ਦੁਕਾਨ ਤੋਂ ਲੈ ਕੇ ਆ ਜਾਓ। ਤੇ ਉਹ 108 ਲੌਂਗ ਦੀ ਤੁਸੀਂ ਇੱਕ ਨਾ ਮਾਲਾ ਬਣਾਉਣੀ ਹੈ। ਧਾਗੇ ਨਾਲ ਉਹਨੂੰ ਪਿਰੋ ਲਵੋ ਤੇ ਇੱਕ ਮਾਲਾ ਬਣਾ ਕੇ ਆਪਣੇ ਘਰ ਦੇ ਜੋ ਮੇਨ ਗੇਟ ਹੈ ਨਾ, ਸਾਈਡ ਤੇ ਕਿਧਰੇ ਵੀ ਉਹਨੂੰ ਢੱਕ ਕੇ, ਲੋਕਾਂ ਨੂੰ ਨਜ਼ਰ ਨਹੀਂ ਆਉਣੀ ਚਾਹੀਦੀ ਹੈ ਬਿਲਕੁਲ ਵੀ। ਇਹ ਮਾਲਾ ਤੁਸੀਂ ਇੱਕ ਸਾਈਡ ਤੋਂ ਜੋ ਮੇਨ ਗੇਟ ਹੈ, ਇੱਕ ਕਿੱਲ ਦੇ ਨਾਲ ਤੁਸੀਂ ਇਹ ਢੱਕ ਦਿਓ। ਕਿਸੇ ਵੀ ਕੱਪੜੇ ਦੇ ਨਾਲ ਵੀ ਢੱਕ ਸਕਦੇ ਹੋ ਜਾਂ ਤੁਸੀਂ ਇਹ ਮਾਲਾ ਟੰਗ ਕੇ ਉਹਦੇ ਉੱਪਰ ਕੋਈ ਫੋਟੋ ਵੀ ਲਗਾ ਸਕਦੇ ਹੋ, ਕੋਈ ਸੀਨਰੀ ਜਾਂ ਕੋਈ ਛੋਟੀ ਮੋਟੀ ਫੋਟੋ ਜਿਹਦੇ ਨਾਲ ਉਹ ਛੁਪ ਜਾਏ ਮਾਲਾ। ਇਸ ਦੇ ਨਾਲ, ਇਹ ਉਪਾਅ ਦੇ ਨਾਲ ਤੁਹਾਡੇ ਘਰ ਵਿੱਚ ਜੋ ਪੈਸਾ ਆਏਗਾ ਉਹ ਘਰ ਵਿੱਚ ਟਿਕੇਗਾ। ਕਿਉਂਕਿ ਦੇਖੋ, ਕਈ ਲੋਕਾਂ ਕੋਲ ਪੈਸਾ ਤਾਂ ਬਹੁਤ ਹੁੰਦਾ ਹੈ, ਆਂਦਾ ਬਹੁਤ ਹੈ, ਲੇਕਿਨ ਉਹ ਕਹਿੰਦੇ ਹੈ ਪੈਸਾ ਤੇ ਬਹੁਤ ਆਂਦਾ ਹੈ ਪਰ ਘਰ ਵਿੱਚ ਟਿਕਦਾ ਨਹੀਂ ਹੈ। ਸਭ ਤੋਂ ਜ਼ਰੂਰੀ ਕੰਮ ਹੁੰਦਾ ਹੈ ਬਰਕਤ। ਪੈਸਾ ਆਏ, ਘਰ ਵਿੱਚ ਆਏ ਤੇ ਉਹ ਪੈਸਾ ਘਰ ਵਿੱਚ ਟਿਕੇ ਵੀ, ਨਾ ਕਿ ਇੱਧਰ ਉੱਧਰ ਲੱਗ ਜਾਏ, ਪਤਾ ਹੀ ਨਾ ਚੱਲੇ, ਕਦੀ ਬਿਮਾਰੀ ਤੇ ਲੱਗ ਗਿਆ, ਕਦੀ ਕੋਈ ਖਰਚਾ, ਬੈਠੇ ਬਿਠਾਏ ਕੋਈ ਵੀ ਖਰਚਾ ਆ ਜਾਂਦਾ ਹੈ, ਤਾਂ ਉਸ ਪੈਸੇ ਦਾ ਕੋਈ ਫਾਇਦਾ ਨਹੀਂ। ਇਸ ਉਪਾਅ ਦੇ ਨਾਲ ਤੁਹਾਡੇ ਘਰ ਵਿੱਚ ਜੋ ਪੈਸਾ ਆਏਗਾ ਉਹ ਟਿਕੇਗਾ, ਬਰਕਤ ਵਾਲਾ ਪੈਸਾ ਹੋਏਗਾ ਔਰ ਇੱਧਰੋਂ ਉੱਧਰੋਂ ਅਚਾਨਕ ਜੋ ਤੁਸੀਂ ਕਦੀ ਸੋਚਿਆ ਹੀ ਨਹੀਂ ਹੋਏਗਾ ਉਸ ਤਰ੍ਹਾਂ ਦਾ ਪੈਸਾ ਆਏਗਾ ਕਿ ਤੁਹਾਨੂੰ ਸਮਝ ਹੀ ਨਹੀਂ ਆਏਗਾ ਔਰ ਇੰਨੇ ਹੈਰਾਨ ਹੋ ਜਾਓਗੇ ਇਸ ਛੋਟੇ ਜਿਹੇ ਉਪਾਅ ਦੇ ਨਾਲ। ਔਰ ਤੀਸਰਾ ਉਪਾਅ ਤੁਸੀਂ ਕੀ ਕਰਨਾ ਹੈ, ਦੇਖੋ ਜਿਸ ਤਰ੍ਹਾਂ ਕਿ ਬਹੁਤ ਸਿੱਧ ਪੁਰਸ਼ ਹੁੰਦੇ ਹਨ, ਕਈ ਵਾਰੀ ਸਾਡੇ ਘਰ ਵਿੱਚ ਵੀ ਜੋ ਮੰਗਣ ਵਾਲੇ ਆਉਂਦੇ ਹਨ ਤਾਂ ਸਾਨੂੰ ਅਹਿਸਾਸ ਹੁੰਦਾ ਹੈ ਕਿ ਇਹ ਬਹੁਤ ਪਹੁੰਚੇ ਹੋਏ ਗਿਆਨੀ ਹਨ, ਠੀਕ ਹੈ। ਨਹੀਂ ਤਾਂ ਤੁਸੀਂ ਦੇਖ ਲਓ, ਮੰਦਿਰ ਦੇ ਅੱਗੇ ਜਾਂ ਗੁਰਦੁਆਰੇ ਦੇ ਅੱਗੇ ਵੀ ਕਈ ਇਸ ਤਰ੍ਹਾਂ ਦੇ ਸਿੱਧ ਜੋਗੀ ਬੈਠੇ ਹੁੰਦੇ ਹਨ। ਉਹਨਾਂ ਨੂੰ ਤੁਸੀਂ 2 ਲੌਂਗ, ਪਰ 2 ਲੌਂਗ ਦੇ ਨਾਲ ਨਾਲ ਥੋੜ੍ਹੇ ਜਿਹੇ ਸਿੱਕੇ, 1 ਰੁਪਏ ਦੇ ਸਿੱਕੇ, 5 ਰੁਪਏ ਦੇ ਸਿੱਕੇ, ਆਪਣੇ ਹਿਸਾਬ ਨਾਲ ਜੋ ਵੀ ਹੈ ਸ਼ਰਧਾ ਦੇ ਨਾਲ ਉਹਨਾਂ ਦੀ ਝੋਲੀ ਵਿੱਚ ਉਹਨਾਂ ਨੂੰ ਦਾਨ ਕਰਕੇ ਆਓ। ਜਦੋਂ ਤੁਸੀਂ ਇਹ ਦਾਨ ਕਰਕੇ ਵਾਪਸ ਆਓਗੇ ਤੇ ਆਪਣੇ ਮਨ ਵਿੱਚ ਉਹਨਾਂ ਨੂੰ ਦਾਨ ਕਰਕੇ ਜਦੋਂ ਮੁੜੋਗੇ ਤਾਂ ਹੱਥ ਜੋੜ ਕੇ ਆਪਣੇ ਮਨ ਵਿੱਚ ਜੋ ਵੀ ਤੁਹਾਡੀ ਇੱਛਾ ਹੈ, ਜੋ ਵੀ ਤੁਹਾਡੀ ਮਨੋਕਾਮਨਾ ਹੈ ਨਾ, ਉਹ ਪੂਰੀ ਹੋ ਜਾਏਗੀ। ਆਪਣੇ ਮਨ ਵਿੱਚ ਬੋਲਣਾ ਕਿ ਐ ਪਰਮਾਤਮਾ, ਕਿ ਇਹ ਜੋ ਮੈਂ ਚਾਹੁੰਦੀ ਹਾਂ, ਇਹ ਜੋ ਮੇਰੀ ਇੱਛਾ ਹੈ, ਜੋ ਮਨੋਕਾਮਨਾ ਹੈ, ਇਹ ਮੇਰੀ ਪੂਰੀ ਕਰ ਦਿਓ।
ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਪਰਮਾਤਮਾ ਇੱਕਦਮ ਨੇੜੇ ਹੋ ਕੇ ਤੁਹਾਡੀ ਇਹ ਅਰਦਾਸ, ਇਹ ਜੋ ਵੀ ਤੁਸੀਂ ਮੰਗਦੇ ਹੋ, ਸੁਣ ਲੈਂਦਾ ਹੈ, ਕਿਉਂਕਿ ਜੋ ਤੁਸੀਂ ਇਹ ਦਾਨ ਕੀਤਾ ਹੈ ਨਾ, ਲੌਂਗ ਦੇ ਨਾਲ ਤੁਹਾਡੀ ਨੈਗੇਟਿਵਿਟੀ ਦਾ ਐਨਰਜੀ ਉਹ ਖਿੱਚਦਾ ਹੀ ਹੈ, ਧਨ ਦਾ ਅਟਰੈਕਸ਼ਨ ਕਰਦਾ ਹੈ ਤੇ ਤੁਹਾਡੀ ਇਹ ਜੋ ਇਹ ਵਾਲਾ ਉਪਾਅ ਹੈ, ਇਹ ਮਨੋਕਾਮਨਾ ਪੂਰੀ ਕਰਨ ਵਾਲਾ ਉਪਾਅ ਹੈ, ਤੁਹਾਡੀ ਇੱਛਾ ਪੂਰੀ ਕਰਨ ਵਾਲਾ ਉਪਾਅ ਹੈ। ਇਸ ਕਰਕੇ ਸਮਝ ਲਓ ਇਹ ਇੱਕ ਕਿਸਮ ਦਾ ਤੁਹਾਨੂੰ ਵਰਦਾਨ ਹੈ ਕਿ ਤੁਸੀਂ ਜੋ ਵੀ ਚਾਹ ਰਹੇ ਹੋ, ਉਹ ਤੁਹਾਡਾ ਪੂਰਾ ਹੋਣ ਵਾਲਾ ਹੈ। ਕੀ ਕਰਨਾ ਹੈ? ਸਿਰਫ 2 ਲੌਂਗ ਤੇ ਥੋੜ੍ਹੇ ਜਿਹੇ ਸਿੱਕੇ। ਸਿੱਕੇ ਕੋਈ ਵੀ ਹੋ ਸਕਦੇ ਹੈ, 2 ਰੁਪਏ ਦੇ, 1 ਰੁਪਏ ਦੇ, 5 ਰੁਪਏ, 10 ਰੁਪਏ, ਜੋ ਤੁਹਾਡੇ ਘਰ ਵਿੱਚ ਹੈ ਉਹ ਤੁਸੀਂ ਦਾਨ ਕਰ ਸਕਦੇ ਹੋ ਔਰ ਆਪਣੀ ਇੱਛਾ ਪੂਰੀ ਕਰ ਸਕਦੇ ਹੋ। ਇਸ ਤੋਂ ਬਾਅਦ ਸਭ ਤੋਂ ਪਿਆਰਾ ਤੇ ਛੋਟਾ ਜਿਹਾ ਉਪਾਅ, ਜੋ ਲੋਕ ਆਪਣੇ ਪਰਸ ਵਿੱਚ 2 ਲੌਂਗ ਰੱਖਦੇ ਹਨ, ਮੈਂ ਕਹਿ ਰਹੀ ਹਾਂ ਕਿ ਜਿਨ੍ਹਾਂ ਦਾ ਖਾਲੀ ਪਰਸ, ਉਸ ਵੇਲੇ ਤੁਸੀਂ ਖਾਲੀ ਪਰਸ ਰੱਖੋ ਔਰ 2 ਲੌਂਗ ਉਹਦੇ ਵਿੱਚ ਰੱਖੋ। ਹਾਂ, ਇੱਥੇ ਤੁਹਾਨੂੰ ਇੱਕ ਗੱਲ ਦਾ ਮੈਂ ਯਾਦ ਕਰਾ ਦੇਵਾਂ ਕਿ ਲੌਂਗ ਜਿਹੜੇ ਤੁਸੀਂ ਰੱਖਣੇ ਹਨ ਪਰਸ ਵਿੱਚ, ਉਹ ਲੌਂਗ ਇੱਕਦਮ ਪੂਰੇ ਸਾਬਤ ਹੋਣੇ ਚਾਹੀਦੇ ਹਨ, ਕਿੱਧਰੋਂ ਵੀ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ, ਪੂਰੇ ਫੁੱਲ ਵਾਲੇ 2 ਲੌਂਗ ਹੋਣੇ ਚਾਹੀਦੇ ਹਨ। ਉਹ 2 ਲੌਂਗ ਤੁਸੀਂ ਆਪਣੇ ਖਾਲੀ ਪਰਸ ਵਿੱਚ ਇੱਕ ਵੀ ਪੈਸਾ ਨਾ ਰੱਖਣਾ, 2 ਲੌਂਗ ਰੱਖ ਦੇਣਾ ਤੇ ਦੇਖਣਾ ਕਿਸੇ ਵੀ ਮਾਧਿਅਮ ਦੇ ਨਾਲ ਤੁਹਾਨੂੰ ਪੈਸਾ ਆਏਗਾ ਤੇ ਉਹ ਖਾਲੀ ਪਰਸ ਤੁਹਾਡਾ ਕੁਝ ਹੀ ਦਿਨਾਂ ਵਿੱਚ ਭਰ ਜਾਏਗਾ। ਉਹ ਜਿਹੜੇ 2 ਲੌਂਗ ਆਪਣੇ ਪਰਸ ਵਿੱਚ ਤੁਸੀਂ ਰੱਖੇ ਹਨ, ਉਹ ਧਨ ਨੂੰ, ਪੈਸੇ ਨੂੰ ਇਸ ਤਰ੍ਹਾਂ ਅਟਰੈਕਸ਼ਨ ਕਰਦੇ ਹਨ ਕਿ ਆਪਣੇ ਵੱਲ ਅਟਰੈਕਟ ਕਰਦੇ ਹਨ ਕਿ ਪੈਸਾ ਖੁਦ ਬਖੁਦ ਚੱਲ ਕੇ ਤੁਹਾਡੇ ਕੋਲ ਆਉਂਦਾ ਹੈ। ਬੜਾ ਹੀ ਨਿੱਕਾ ਜਿਹਾ ਪਿਆਰਾ ਜਿਹਾ ਉਪਾਅ ਹੈ। ਆਪਣੇ ਪਰਸ ਵਿੱਚ ਇਹ 2 ਲੌਂਗ ਰੱਖ ਕੇ ਜ਼ਰੂਰ ਦੇਖਣਾ, ਅਜਮਾ ਕੇ ਦੇਖੋ, ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਜ਼ਰੂਰ ਆਏਗਾ। ਆਖਿਰ ਵਿੱਚ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇਹ ਜੋ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਹੈ, ਤੁਸੀਂ ਆਪਣੇ ਦੋਸਤਾਂ ਨਾਲ ਅੱਗੇ ਜ਼ਰੂਰ ਸ਼ੇਅਰ ਕਰੋ ਕਿ ਤੁਹਾਡਾ ਇਹ ਛੋਟਾ ਜਿਹਾ ਕਦਮ, ਇਹ ਛੋਟੀ ਜਿਹੀ ਇਹ ਜਾਣਕਾਰੀ ਜੇਕਰ ਤੁਸੀਂ ਸ਼ੇਅਰ ਕਰੋਗੇ ਤਾਂ ਕਿਸੇ ਦੀ ਪਰੇਸ਼ਾਨੀਆਂ, ਕਠਿਨਾਈਆਂ ਉਹਨਾਂ ਦੀਆਂ ਵੀ ਦੂਰ ਹੋ ਸਕਦੀਆਂ ਹਨ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।